ਕਿ ਡੋਨਾਲਡ ਟਰੰਪ ਨੇ ਜੀ ਸੱਤ ਦੇਸ਼ਾਂ ਨੂੰ ਕਹਿ ਦਿੱਤਾ ਹੈ ਕਿ ਉਹ ਉਹਨਾਂ ਮੁਲਕਾਂ ਦੇ ਉੱਤੇ ਟੈਕਸ ਲਾਉਣ, ਟੈਰਿਫ ਲਾਉਣ ਜਿਹੜੇ ਰੂਸ ਤੋਂ ਤੇਲ ਖਰੀਦਦੇ ਨੇ। ਤੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਰੂਸੀ ਤੇਲ ਜਦੋਂ ਖਰੀਦਿਆ ਜਾਂਦਾ ਹੈ ਤਾਂ ਜਿਹੜਾ ਪੈਸਾ ਰੂਸ ਦੇ ਕੋਲ ਜਾਂਦਾ, ਰੂਸ ਉਸੇ ਨਾਲ ਹੀ ਹਥਿਆਰ ਵਗੈਰਾ ਖਰੀਦਦਾ ਹੈ ਤੇ ਯੂਕਰੇਨ ਦੇ ਉੱਤੇ ਜਿਸ ਤਰ੍ਹਾਂ ਦੇ ਨਿਸ਼ਾਨੇ ਸਾਧੇ ਜਾ ਰਹੇ ਨੇ, ਉਹ ਇੱਕ ਈਂਧਣ ਦਾ ਕੰਮ ਕਰਦਾ ਹੈ ਇਹ ਸਾਰਾ ਪੈਸਾ। ਇਸ ਕਰਕੇ ਜਦੋਂ ਤੱਕ ਅਸੀਂ ਉਮੀਦ ਕਰਦੇ ਹਾਂ ਕਿ ਯੂਕਰੇਨ ਅਤੇ ਰੂਸ ਦਾ ਯੁੱਧ ਬੰਦ ਹੋ ਜਾਵੇ ਤਾਂ ਇਹ ਤੇਲ ਦੀ ਜਿਹੜੀ ਖਰੀਦ ਆ ਉਹ ਬੰਦ ਕਰਨੀ ਪਵੇਗੀ, ਤੇ ਜੇਕਰ ਕੋਈ ਨਹੀਂ ਰੁਕਦਾ ਤਾਂ ਜੀ ਸੱਤ ਜਿਹੜੇ ਮੁਲਕ ਨੇ ਉਹ ਉਹਨਾਂ ਮੁਲਕਾਂ ਦੇ ਉੱਤੇ ਟੈਕਸ ਲਾ ਸਕਦੇ ਨੇ, ਟੈਰਿਫ ਲਗਾ ਸਕਦੇ ਨੇ। ਉਹਨਾਂ ਨੇ ਇੱਕ ਅਪੀਲ ਕੀਤੀ ਹੈ। ਉਹਨਾਂ ਦੇ ਕੁਝ ਵਿੱਤ ਮੰਤਰੀ ਜਾਂ ਉਹਨਾਂ ਦੇ ਜਿਹੜੇ ਸਕੱਤਰ ਵਗੈਰਾ ਨੇ, ਉਹਨਾਂ ਦੀ ਮੀਟਿੰਗ ਹੋਈ ਹੈ ਜੀ ਸੱਤ ਦੇ ਕੁਝ ਪ੍ਰਤੀਨਿਧੀਆਂ ਦੇ ਨਾਲ, ਤਾਂ ਉਹਨਾਂ ਨੇ ਇਹ ਅਪੀਲ ਹੈ ਜਿਹੜੀ ਮੋਦੀ ਦੀ ਉਹਨਾਂ ਤੱਕ ਪਹੁੰਚਾ ਦਿੱਤੀ ਹੈ। ਦੂਜੇ ਪਾਸੇ ਨਾਟੋ ਮੁਲਕਾਂ ਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਜਿਹੜੇ ਨਾਟੋ ਮੁਲਕ ਨੇ ਉਹ ਵੀ ਤੇਲ ਦੀ ਖਰੀਦ ਨਾ ਕਰਨ ਰੂਸ ਤੋਂ। ਤੇ ਨਾਲ ਹੀ ਚਾਈਨਾ ਬਾਰੇ ਵੀ ਕਈ ਤਰ੍ਹਾਂ ਦੀਆਂ ਅਪਡੇਟਸ ਨੇ, ਕਿਉਂਕਿ ਚਾਈਨਾ ਭਾਰਤ ਦੇ ਉੱਤੇ ਜਿਹੜਾ ਬਹੁਤਾ ਟੈਕਸ ਟੈਰਿਫ ਲਗਾਇਆ ਗਿਆ ਟਰੰਪ ਵੱਲੋਂ ਤਾਂ ਉਹਦਾ ਅਸਰ ਹੁਣ ਦਿਸਣ ਲੱਗ ਪਿਆ ਤੇ ਕਹਿ ਸਕਦੇ ਹਾਂ ਕਿ ਇੱਕ ਟੈਰਿਫ ਵਾਰ ਸ਼ੁਰੂ ਕਰ ਦਿੱਤੀ ਹੈ ਡੋਨਾਲਡ ਟਰੰਪ ਨੇ।